ਕਿ ਜਿਹੜੀ ਅੱਗ ਆ, ਕਿਉਂਕਿ ਇਹ ਜਿਹੜੀ ਪਲਾਸਟਿਕ ਨੂੰ ਅੱਗ ਲ- ਅੱਗ ਲੱਗੀ ਹੋ ਨਾ, ਪੋਲੀਥੀਨ ਨੂੰ, ਇਹ ਪਾਣੀ ਨਾਲ ਛੇਤੀ ਬੁਝਦੀ ਨਹੀਂ, ਅੰਦਰੋਂ ਅੰਦਰ ਇਹ ਵੱਧਦੀ ਰਹਿੰਦੀ ਹੈ। ਉਸੇ ਵੇਲੇ ਈਓ ਸਾਹਿਬ ਨਾਲ ਜਾ ਕੇ ਡਿਸਕਸ ਕੀਤਾ, ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਇਦਾਂ ਕਰੋ, ਪੈਂਤੀ ਧਾਰਾ ਲਾ ਕੇ ਇਮੀਡੀਏਟ, ਕਿਉਂਕਿ ਇਸ ਤੋਂ ਵੱਡਾ ਅ, ਮਸਲਾ ਨਵਾਂ ਸ਼ਹਿਰ 'ਚ ਅੱਜ ਤੱਕ ਕਦੇ ਉੱਠਿਆ ਨਹੀਂ ਇਸ ਇਸ ਤਰ੍ਹਾਂ ਦਾ ਕਿ ਲੋਕ ਆਲੇ ਦੁਆਲੇ ਪਰੇਸ਼ਾਨ ਹੋ ਗਏ, ਸਾਹ ਲੈਣਾ ਔਖਾ ਹੋ ਗਿਆ। ਤਾਂ ਉਹਨਾਂ ਨੇ ਵੀ ਸਾਡੀ ਬੇਨਤੀ ਨੂੰ ਕਬੂਲ ਕਰਕੇ ਇਮੀਡੀਏਟ ਇੱਥੇ ਰੇਤਾ ਪਾਉਣ ਦਾ ਜਿਹੜਾ ਆ ਉਹ ਪੈਂਤੀ ਧਾਰਾ ਲਾ ਕੇ ਕੰਮ ਸ਼ੁਰੂ ਕਰਾਤਾ।
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਬੜੇ ਲੰਬੇ ਸਮੇਂ ਤੋਂ ਸਥਾਨਕ ਮੂਸਾਪੁਰ ਰੋਡ ਤੇ ਜਿਹੜਾ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ ਕੂੜੇ ਦਾ ਡੰਪ ਜਿਹੜਾ ਉਹ ਬਰਕਰਾਰ ਸੀ। ਵੱਖ-ਵੱਖ ਸਰਕਾਰਾਂ ਆਈਆਂ, ਵੱਖ-ਵੱਖ ਤਰ੍ਹਾਂ ਦੇ ਲਾਰੇ ਲੱਗਦੇ ਰਹੇ ਕਿ ਇੱਥੋਂ ਕੂੜਾ ਦਾ ਡੰਪ ਜਿਹੜਾ ਉਹ ਚੱਕ ਦਿਆਂਗੇ, ਸ਼ਹਿਰ ਚੋਂ ਬਾਹਰ ਲੈ ਦਿਆਂਗੇ, ਅੰਦਰ ਲੈ ਜਾਂਗੇ। ਵਾਰ-ਵਾਰ ਜਿਹੜੇ ਉਹ ਲਾਰੇ ਲੱਗਦੇ ਰਹੇ ਆ, ਪਾਰਕਾਂ ਬਣਾਉਣ ਦੇ ਲਾਰੇ ਲੱਗਦੇ ਰਹੇ ਆ, ਲੇਕਿਨ ਕੋਈ ਵੀ ਮਸਲਾ ਜਿਹੜਾ ਉਹ ਹੱਲ ਨਹੀਂ ਹੋਇਆ। ਆਖਰ ਆਮ ਆਦਮੀ ਪਾਰਟੀ ਦਾ ਜਿਹੜਾ ਆ ਉਹ ਚੋਣ ਨਿਸ਼ਾਨ ਹੀ ਕੰਮ ਆਇਆ। ਹੁਣ ਆਮ ਆਦਮੀ ਪਾਰਟੀ ਦੇ ਆਗੂ ਅਤੇ ਕੌਂਸਲਰ ਡਾਕਟਰ ਕਮਲਜੀਤ, ਉਹਨਾਂ ਵੱਲੋਂ ਇਹ ਤਹੱਈਆ ਕੀਤਾ ਗਿਆ, ਇਸ ਡੰਪ ਦੇ ਉੱਤੇ ਧਾਰਾ ਜਿਹੜੀ ਆ ਉਹ ਪੈਂਤੀ ਲਵਾ ਕੇ ਇੱਥੇ ਮਿੱਟੀ ਪਵਾਈ ਗਈ ਆ। ਮਿੱਟੀ ਪਾਉਣ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਥੇ ਘਾਹ ਵੀ ਲਾਇਆ ਜਾਏਗਾ ਅਤੇ ਬੂਟੇ ਵੀ ਲਾਏ ਜਾਣਗੇ, ਤਾਂ ਕਿ ਜਿੱਥੇ ਜਿਹੜੇ ਲੋਕ ਆ ਆਸ-ਪਾਸ ਦੇ ਉਹ ਇੱਧਰਲੇ ਪਾਸੇ ਨੂੰ ਸੈਰ ਵੀ ਕਰ ਸਕਣ ਅਤੇ ਡੀ ਏ ਵੀ ਸਕੂਲ ਜਿਹੜਾ ਆ ਉੱਥੋਂ ਦੇ ਬੱਚੇ ਜਿਹੜੇ ਆ ਉਹਨਾਂ ਨੂੰ ਲੰਘਦੇ ਹੋਏ ਕੋਈ ਮੁਸ਼ਕਲ ਵੀ ਨਾ ਆਵੇ ਅਤੇ ਧੂੰਏਂ ਦਾ ਜਿਹੜਾ ਲੋਕਾਂ ਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ। ਧੂੰਆਂ ਜਿਹੜਾ ਮੁਕੰਮਲ ਤੌਰ 'ਤੇ ਬੰਦ ਕੀਤਾ ਜਾਊਗਾ। ਸ ਗਿੱਲਾ ਸੁੱਕਾ ਕੂੜਾ ਉਹ ਜਿਹੜਾ ਵੱਖ ਵੱਖ ਕਰਨ ਦੀ ਵੀ ਤਜਵੀਜ਼ ਹੈਗੀ ਆ। ਆਓ ਜਾਣਦੇ ਹਾਂ ਡਾਕਟਰ ਕਮਲਜੀਤ, ਬੀਬੀ ਸੀਸ ਕੌਰ ਮੀਕਾ ਕੌਂਸਲਰਾਂ ਕੋਲੋਂ ਅਤੇ ਇੱਥੇ ਮੁਲਾਜ਼ਮ ਯੂਨੀਅਨ ਦੇ ਪ੍ਰਧਾਨ ਜਿਹੜੇ ਆ ਸੂਰਜ ਜੀ ਹੈਗੇ ਆ ਅਤੇ ਸੈਂਟਰੀ ਇੰਸਪੈਕਟਰ, ਉਹਨਾਂ ਕੋਲੋਂ ਜਾਣਦੇ ਹਾਂ ਕਿ ਕੀ ਕੀ ਜਿਹੜੀ ਆ ਤਜਵੀਜ਼, ਕੀ ਕੀ ਜਿਹੜੀ ਆ ਯੋਜਨਾ ਉਹ ਲਿਖੀ ਗਈ ਆ। ਹਾਂਜੀ ਡਾਕਟਰ ਸਾਹਿਬ, ਅੱਜ ਦੇ ਜਿਹੜਾ ਕੂੜੇ ਦਾ ਡੰਪ ਆ ਇਹਦੇ ਸੁਧਾਰ ਲਈ ਕੀ ਕੀ ਕੀਤਾ ਜਾ ਰਿਹਾ?
ਪਿਛਲੇ ਦਿਨਾਂ 'ਚ ਨਾ ਇੱਥੇ ਆਪਾਂ ਨੂੰ ਵੀ ਪਤਾ ਸਾਰਿਆਂ ਨੂੰ ਵੀ ਅੱਗ ਲੱਗ ਗਈ ਸੀ ਕੂੜੇ ਨੂੰ। ਉਸੇ ਵੇਲੇ ਕਿਉਂਕਿ ਰਾਤ ਨੂੰ ਅੱਗ ਲੱਗੀ, ਸਾਡੇ ਇੱਥੇ ਜਿਹੜੇ ਚੌਂਕੀਦਾਰ ਹੈਗੇ ਆ ਸਾਡੇ ਡਿਊਟੀ ਤੇ ਬੈਠੇ ਸੀ, ਮਾਲੀ ਕਮ ਚੌਂਕੀਦਾਰ, ਉਹਨਾਂ ਨੇ ਇਮੀਡੀਏਟ ਫਾਇਰ ਬ੍ਰਿਗੇਡ ਨੂੰ ਜਿਹੜੀ ਆ ਉਹ ਉਹਦੀ ਇਨਫੋਰਮੇਸ਼ਨ ਦਿੱਤੀ। ਉਦੋਂ ਤੋਂ ਕਮੇਟੀ ਅੱਗ ਬੁਝਾਉਣ ਲਈ, ਅੱਗ ਐਡੀ ਵਿਰਾਟ ਰੂਪ ਧਾਰਨ ਕਰ ਗਈ ਕਿ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਧੂੰਆਂ ਫੈਲ ਗਿਆ, ਲੋਕਾਂ ਨੂੰ ਸਾਹ ਲੈਣਾ ਮੁਸ਼ਕਲ ਹੋ ਗਿਆ। ਅਗਲੇ ਦਿਨ ਹੀ ਅਸੀਂ ਇੱਥੇ ਵਿਜ਼ਿਟ ਕੀਤੀ। ਵਿਜ਼ਿਟ ਕਰਕੇ ਜਿਸ ਵੇਲੇ ਗੱਡੀ ਵਾਲਾ ਅੱਗ ਬੁਝਾਉਂਦਾ ਸੀ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਆਪਾਂ ਪਾਣੀ ਸਿੱਟਦੇ ਪਏ ਆ, ਕੀ ਪਾਣੀ ਦੇ ਨਾਲ ਅੱਗ ਬੁਝ ਜਾਊਗੀ? ਉਹ ਕਹਿੰਦਾ ਸਰ ਪੋਸੀਬਿਲਿਟੀ ਨਹੀਂ ਹੈ। ਮੈਂ ਕਿਹਾ ਫਿਰ ਆਪਾਂ ਨੂੰ ਕੀ ਕਰਨਾ ਚਾਹੀਦਾ? ਉਹ ਕਹਿੰਦਾ ਇਹਦੇ ਤੇ ਨਾ ਰੇਤਾ ਸਿੱਟਣਾ ਚਾਹੀਦਾ ਤਾਂ ਕਿ ਜਿਹੜੀ ਅੱਗ ਆ, ਕਿਉਂਕਿ ਇਹ ਜਿਹੜੀ ਪਲਾਸਟਿਕ ਨੂੰ ਅੱਗ ਲ- ਅੱਗ ਲੱਗੀ ਹੋਈ ਨਾ ਪੋਲੀਥੀਨ ਨੂੰ, ਇਹ ਪਾਣੀ ਨਾਲ ਛੇਤੀ ਬੁਝਦੀ ਨਹੀਂ, ਅੰਦਰੋਂ ਅੰਦਰ ਇਹ ਵੱਧਦੀ ਰਹਿੰਦੀ ਹੈ। ਉਸੇ ਵੇਲੇ ਈਓ ਸਾਹਿਬ ਨਾਲ ਜਾ ਕੇ ਡਿਸਕਸ ਕੀਤਾ, ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਇਦਾਂ ਕਰੋ, ਪੈਂਤੀ ਧਾਰਾ ਲਾ ਕੇ ਇਮੀਡੀਏਟ, ਕਿਉਂਕਿ ਇਸ ਤੋਂ ਵੱਡਾ ਅ, ਮਸਲਾ ਨਵਾਂ ਸ਼ਹਿਰ 'ਚ ਅੱਜ ਤੱਕ ਕਦੇ ਉੱਠਿਆ ਨਹੀਂ ਇਸ ਇਸ ਤਰ੍ਹਾਂ ਦਾ ਕਿ ਲੋਕ ਆਲੇ ਦੁਆਲੇ ਪਰੇਸ਼ਾਨ ਹੋ ਗਏ, ਸਾਹ ਲੈਣਾ ਔਖਾ ਹੋ ਗਿਆ। ਤਾਂ ਉਹਨਾਂ ਨੇ ਵੀ ਸਾਡੀ ਬੇਨਤੀ ਨੂੰ ਕਬੂਲ ਕਰਕੇ ਇਮੀਡੀਏਟ ਇੱਥੇ ਰੇਤਾ ਪਾਉਣ ਦਾ ਜਿਹੜਾ ਆ ਉਹ ਪੈਂਤੀ ਧਾਰਾ ਲਾ ਕੇ ਕੰਮ ਸ਼ੁਰੂ ਕਰਾਤਾ। ਅੱਜ ਅਸੀਂ ਦੇਖਣ ਆਏ ਸੀ ਮੈਡਮ ਸੀਸ ਕੌਰ ਬੀਕਾ ਜੀ, ਕਿਉਂਕਿ ਇਹਨਾਂ ਦਾ ਵਾਰਡ ਪੈਂਦਾ ਨਾਲ, ਇਸੇ ਕਰਕੇ ਅਸੀਂ ਦੇਖਣ ਆਏ ਸੀ ਵੀ ਅੱਜ ਤੱਕ ਕਿੰਨਾ ਕੁ ਕੰਮ ਹੋ ਗਿਆ, ਕਿਉਂਕਿ ਜਿੰਨਾ ਕੁ ਸਫੀਸ਼ੀਐਂਟ ਰੇਤਾ ਹੁਣ ਮਿੱਟੀ ਪੈ ਗਈ ਆ ਤੇ ਆਉਣ ਵਾਲੇ ਸਮੇਂ 'ਚ ਅਸੀਂ ਚਾਹੁੰਦੇ ਹਾਂ ਕਿ ਜੇ ਆਪਾਂ ਡੰਪ ਨੂੰ ਖਤਮ ਕਰਨਾ, ਤਾਂ ਮੈਂ ਇਹਨਾਂ ਨੂੰ ਅੱਜ ਬੇਨਤੀ ਕਰਦਾ ਸੀ, ਮੈਡਮ ਸੈਂਟਰੀ ਇੰਸਪੈਕਟਰ ਮੇਰੇ ਨਾਲ ਆ, ਇਹਨਾਂ ਨੂੰ ਬੇਨਤੀ ਕਰਦਾ ਸੀ ਕਿ ਆਪਾਂ ਏਰੀਏ ਦੇ ਵਿੱਚ ਜਾ ਕੇ ਲੋਕਾਂ ਨੂੰ ਮੋਟੀਵੇਟ ਕਰੀਏ ਕਿ ਜਿਹੜਾ ਕੂੜਾ ਆ ਉਹ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਆਵੇ, ਤਾਂ ਜੋ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਆਪਾਂ ਡੰਪ ਨੂੰ ਜਿਹੜਾ ਉਹ ਖਤਮ ਕੀਤਾ ਜਾ ਸਕੇ, ਆਉਣ ਵਾਲੇ ਸਮੇਂ 'ਚ ਇੱਕ ਵੱਡਾ ਢੇਰ ਨਾ ਇੱਥੇ ਲੱਗ ਜਾਵੇ। ਇਹੀ ਇਹਨਾਂ ਨੂੰ ਬੇਨਤੀ ਕਰਨ ਆਇਆ ਸੀ ਕਿ ਜਿੱਥੇ ਕਦੀ ਇਹ ਮਿੱਟੀ ਪੈ ਚੁੱਕੀ ਆ, ਇੱਥੇ ਘਾਹ ਤੇ ਬੂਟੇ ਲਗਾਏ ਜਾਣ। ਜਾਂ- ਜੰਗਲਾਤ ਵਿਭਾਗ ਨਾਲ ਆਪਾਂ ਸੰਪਰਕ ਕਰ ਰਹੇ ਹਾਂ, ਉਹਨਾਂ ਤੋਂ ਬੂਟੇ ਲੈ ਕੇ ਇੱਥੇ ਪਲਾਂਟੇਸ਼ਨ ਦਾ ਕੰਮ ਵੀ ਆਪਾਂ ਜਲਦੀ ਸ਼ੁਰੂ ਕਰ ਰਹੇ ਹਾਂ। ਇਹੀ ਕਹਿਣ ਲਈ ਆਇਆ ਸੀ। ਜੇ ਕੋਈ ਕਮੀਆਂ ਪੇਸ਼ੀਆਂ ਆਪਾਂ ਦੇਖ ਲਈਏ, ਕਿਉਂਕਿ ਪਿੱਛੇ ਜਗ੍ਹਾ ਹੈਗੀ ਆ ਕਮੇਟੀ ਦੀ, ਉਹਦੇ ਹਿਸਾਬ ਦੇ ਨਾਲ ਆਪਾਂ ਜਿੱਥੇ ਤੀ ਰੇਤਾ ਪ੍ਰੋਪਰ ਪੈ ਗਿਆ ਆ, ਇੱਥੇ ਘਾਹ ਲਗਾਇਆ ਜਾਵੇ ਤੇ ਬੂਟੇ ਲਾਏ ਜਾਣ, ਤਾਂ ਜੋ ਆਉਣ ਵਾਲੇ ਸਮੇਂ 'ਚ ਡੰਪ ਜਿਹੜਾ ਆ ਉਹ ਖਤਮ ਹੋ ਸਕੇ।
ਧਾਰਾ ਪੈਂਤੀ ਲੱਗਣ ਦੀ ਅੱਗੇ ਵੀ ਜਿਹੜੀਆਂ ਉਹ ਅਫਵਾਹਾਂ ਫੈਲਦੀਆਂ ਨੇ, ਤੁਸੀਂ ਕਾਂਗਰਸ ਵੇਲੇ ਜਿਹੜੇ ਉਹ ਕਾਂਗਰਸ ਦੇ ਵਿੱਚ ਰਹੇ ਆ ਤੇ ਲੇਕਿਨ ਧਾਰਾ ਅੱਗੇ ਪੈਂਤੀ ਲੱਗੀ ਨਹੀਂ। ਹੁਣ ਜੇ ਧਾਰਾ ਪੈਂਤੀ ਲਾ ਕੇ ਤੁਸੀਂ ਮਿੱਟੀ ਪਾਈ ਆ ਤਾਂ ਬੂਟੇ ਲਾਉਣ ਦੀ ਵੀ ਤਜਵੀਜ਼ ਹੈ ਤੁਹਾਡੀ, ਘਾਹ ਲਾਉਣ ਦੀ ਵੀ ਤਜਵੀਜ਼ ਆ, ਉਸ ਤੋਂ ਬਾਅਦ ਕੀ ਇੱਥੇ ਕੂੜਾ ਸਿੱਟਿਆ ਜਾਊਗਾ ਇਸ ਜਗ੍ਹਾ?
ਇਹੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਦੇਖੋ, ਜਿਹੜੀ ਪੈਂਤੀ ਧਾਰਾ ਪਹਿਲਾਂ ਨਹੀਂ ਸੀ ਲੱਗਦੀ, ਮੀਟਿੰਗਾਂ 'ਚ ਵੀ ਰੌਲਾ ਪੈਂਦਾ ਰਿਹਾ, ਉਹ ਪ੍ਰਧਾਨ ਜੀ ਸੀਗੇ, ਚਲੋ ਉਹਨਾਂ ਦੀ ਆਪਣੀ ਮਰਜ਼ੀ ਸੀ। ਹੁਣ ਕਿਉਂਕਿ ਪ੍ਰਧਾਨ ਜੀ ਇਸ ਸਮੇਂ ਕੋਈ ਵੀ ਪ੍ਰਧਾਨ ਸੀਟ ਤੇ ਨਹੀਂ ਹੈ, ਈਓ ਸਾਹਿਬ ਕੋਲ ਪੂਰੇ ਅਧਿਕਾਰ ਆ ਪੈਂਤੀ ਧਾਰਾ ਲਾਉਣ ਦੇ। ਅਸੀਂ ਉਹਨਾਂ ਨੂੰ ਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਪੈਂਤੀ ਧਾਰਾ ਲਾਓ। ਨਹੀਂ ਬੇਨਤੀ ਸਾਡੀ ਮੰਨੀ ਔਰ ਮਿੱਟੀ ਮੇਰੇ ਖਿਆਲ 'ਚ ਕਾਫੀ ਵਧੀਆ ਪੈ ਗਈ ਆ ਜਿੱਥੋਂ ਤੱਕ ਹੁਣ ਆਪਾਂ ਖੜੇ ਆ। ਠੀਕ ਆ ਜੀ, ਕਾਫੀ ਅੱਛੀ ਪੈ ਗਈ ਆ। ਬੂਟੇ ਵੀ ਲਾਵਾਂਗੇ, ਇਹਨਾਂ ਨੂੰ ਬੇਨਤੀ ਕਰ ਦਿੱਤੀ ਆ ਤੇ ਬੇਨਤੀ ਸਮਝ ਲੈਣ, ਇਹ ਹਦਾਇਤ ਸਮਝ ਲੈਣ, ਕਿਉਂਕਿ ਆਪਾਂ ਇੱਥੇ ਘਾਹ ਵੀ ਲਵਾਉਣਾ ਚਾਹੁੰਦੇ ਆ ਤੇ ਬੂਟੇ ਵੀ ਪਲਾਂਟੇਸ਼ਨ ਵੀ ਕਰਾਉਣੀ ਚਾਹੁੰਦੇ ਆ, ਇਹ ਪੱਕੀ ਗੱਲ ਆ।
ਲੋਕ ਵੀ ਕੂੜੇ ਤੋਂ ਰਾਹਤ ਚਾਹੁੰਦੇ ਆ, ਲੋਕ ਮੁਸ਼ਕ ਤੋਂ ਰਾਹਤ ਚਾਹੁੰਦੇ ਆ, ਲੋਕ ਆਲੇ ਦੁਆਲੇ ਜਿਹੜੇ ਗਰੀਬ ਤਬਕਾ ਦੇ ਲੋਕ ਆ ਜਿਹੜੇ ਉਹ-
ਦੇਖੋ- ਦੇਖੋ, ਮੇਰੀ ਬੇਨਤੀ ਹੈ ਕਿ ਅਸੀਂ ਸਾਰਾ ਕੁਝ ਕਰਨ ਨੂੰ ਤਿਆਰ ਆ, ਅਸੀਂ ਲੋਕਾਂ ਨੂੰ ਮੋਟੀਵੇਟ ਕਰਨ ਲਈ ਵੀ ਤਿਆਰ ਆ। ਪਿੱਛੇ ਜਿਹੇ ਜਿਸ ਵੇਲੇ ਪ੍ਰਧਾਨ ਲਲਿਤ ਮੋਹਨ ਪਾਠਕ ਜੀ ਸਾਡੇ ਨਵਾਂ ਸ਼ਹਿਰ ਦੇ ਪ੍ਰਧਾਨ ਸੀਗੇ, ਉਹਨਾਂ ਨੇ ਉਸ ਵੇਲੇ ਸ਼ਹਿਰ ਦੇ ਵਿੱਚ ਜਿਹੜੇ ਆ ਆਪਾਂ ਉਹ ਡਸਟਬਿਨ ਵੰਡੇ ਸੀ ਕਿ ਆਪਾਂ ਗਿੱਲਾ ਕੂੜਾ ਅਲੱਗ ਕਰਨਾ, ਸੁੱਕਾ ਕੂੜਾ ਅਲੱਗ ਕਰਨਾ, ਤਾਂ ਕਿ ਜਿਹੜੀ ਸਰਕਾਰ ਦੀ ਪਾਲਿਸੀ ਹੈ ਕਿ ਡੰਪ ਖਤਮ ਕੀਤੇ ਜਾਣ, ਗਿੱਲੇ ਕੂੜੇ ਤੋਂ ਖਾਦ ਬਣਾਈ ਜਾਵੇ, ਜਿਹੜਾ ਸੁੱਕਾ ਕੂੜਾ ਆ ਉਹਨੂੰ ਸੈਗਰੀਗੇਟ ਕਰਕੇ ਦੁਬਾਰਾ ਮਾਰਕੀਟ ਦੇ ਵਿੱਚ ਭੇਜ ਕੇ ਰੀਸਾਈਕਲ ਕੀਤਾ ਜਾਵੇ। ਉਹਦੇ ਲਈ ਅਸੀਂ ਵੇਲ ਮਸ਼ੀਨ ਵੀ ਇੱਥੇ ਲਾਈ ਹੋਈ ਆ ਕਿ ਪੋਲੀਥੀਨ ਨੂੰ ਆਪਾਂ ਪ੍ਰੈਸ ਕਰਕੇ ਇੱਕ ਪੇਟੀਆਂ ਬਣਾਈਏ ਤਾਂ ਜੋ ਉਹ ਰੀਸਾਈਕਲ ਹੋ ਸਕੇ। ਉਹਦੇ ਲਈ ਆਪਾਂ ਆ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ ਲਲਿਤ ਮੋਹਨ ਪਾਠਕ ਹੋਣੇ ਦੀ ਪ੍ਰਧਾਨਗੀ ਤੋਂ ਬਾਅਦ ਇਹ ਜਿਹੜਾ ਸਵੱਛ ਭਾਰਤ ਦਾ ਕੰਮ ਹੈ ਕਾਫੀ ਪਿਛੜ ਗਿਆ, ਤੇ ਉਹਨੂੰ ਅਸੀਂ ਚਾਹੁੰਦੇ ਹਾਂ ਕਿ ਦੁਬਾਰਾ ਉਹਨੂੰ ਲੀਹ ਤੇ ਲਿਆਈਏ। ਲੋਕਾਂ ਨੂੰ ਵੀ ਬੇਨਤੀ ਆ ਕਿ ਆਪਾਂ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਏਰੀਆ ਸਿਲੈਕਟ ਕਰਨ ਜਾ ਰਹੇ ਹਾਂ, ਉਸ ਏਰੀਏ ਤੋਂ ਸ਼ੁਰੂਆਤ ਕਰਾਂਗੇ, ਉਹਨੂੰ ਮਾਡਲ ਏਰੀਆ ਬਣਾਵਾਂਗੇ, ਉੱਥੇ ਲੋਕ ਸੈਗਰੀਗੇਟ ਕਰਨਗੇ, ਕਮੇਟੀ ਦੀਆਂ ਗੱਡੀਆਂ ਵੀ ਅਲੱਗ-ਅਲੱਗ ਕੂੜਾ ਲਿਆਉਣਗੀਆਂ। ਉਸ ਤੋਂ ਬਾਅਦ ਹੌਲੀ-ਹੌਲੀ ਇਸ ਸਕੀਮ ਨੂੰ ਬਾਕੀ ਸ਼ਹਿਰ ਦੇ ਵਿੱਚ ਆਪਾਂ ਪੂਰੀ ਫੈਲਾ ਕੇ ਲੋਕਾਂ ਨੂੰ ਸਮਝਾ ਕੇ ਵੀ ਜਦੋਂ ਉਹ ਏਰੀਆ ਮਾਡਲ ਹੈਗਾ ਉਹ ਕਰ ਸਕਦਾ ਤਾਂ ਆਪਾਂ ਵੀ ਸਾਰੇ ਕਰ ਸਕਦੇ ਹਾਂ, ਤਾਂ ਉਸ ਤੋਂ ਇਸ ਤਰ੍ਹਾਂ ਜਿਹੜਾ ਹੈ ਉਹ ਡੰਪ ਖਤਮ ਕੀਤਾ ਜਾ ਸਕਦਾ।
ਜਿਹੜੇ ਵੱਡੇ ਢੇਰ ਲੱਗੇ ਸੀ, ਉਹ ਉਹਦਾ ਕਾਰਨ ਕੀ ਸੀ? ਜਿਹੜੀ ਵੇਲ ਮਸ਼ੀਨ ਹੈ ਉਹ ਕੰਮ ਨਹੀਂ ਸੀ ਕਰਦੀ, ਕੂੜੇ ਲਿਫਾਫੇ ਜਿਹੜੇ ਆ ਉਹ?
ਨਹੀਂ, ਐਕਚੁਅਲੀ ਲੋਕਾਂ ਦੇ ਪੱਧਰ ਤੇ ਸੈਗਰੀਗੇਟ ਨਹੀਂ ਹੋ ਰਿਹਾ। ਆਪਾਂ ਘਰਾਂ ਦੇ ਵਿੱਚ ਦੋ ਡਸਟਬਿਨ ਰੱਖਣੇ ਆ, ਇੱਕ ਗਿੱਲਾ ਕੂੜਾ ਤੇ ਇੱਕ ਸੁੱਕਾ, ਆਪਾਂ ਮਿਕਸ ਕੂੜਾ ਭੇਜ ਰਹੇ ਆ। ਉਹਦੇ ਲਈ ਵੀ ਅਸੀਂ ਸੋਚਦੇ ਹਾਂ ਕਿ ਜੇ ਕੋਈ ਇਦਾਂ ਦਾ ਮਸਲਾ ਹੈਗਾ ਆਉਣ ਵਾਲੇ ਸਮੇਂ 'ਚ, ਜੇ ਕੁਝ ਏਰੀਆ ਸਾਡੇ ਕੋਲੋਂ ਸੈਗਰੀਗੇਟ ਨਹੀਂ ਕਰ ਸਕਦਾ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਇੱਕ ਪਲੈਨਿੰਗ ਬਣਾ ਰਹੇ ਹਾਂ ਕਿ ਇੱਥੇ ਇੱਕ ਸੈਗਰੀਗੇਸ਼ਨ ਲਈ ਇੱਕ ਮਸ਼ੀਨ ਲਿਆਂਦੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਕੂੜਾ ਘਰਾਂ 'ਚ ਸੈਗਰੀਗੇਟ ਨਹੀਂ ਹੁੰਦਾ ਉਹ ਆਪਾਂ ਇੱਥੇ ਕਰ ਦਿਆ ਕਰੀਏ ਡੰਪ ਤੇ। ਐਦਾਂ ਦੀ ਵੀ ਅਸੀਂ ਇਹ ਵਿਚਾਰ ਕਰ ਰਹੇ ਹਾਂ।
ਮਾਮਲੇ 'ਚ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣਾ ਸ਼ਹਿਰ ਆ, ਆਪਾਂ ਸ਼ਹਿਰ ਨੂੰ ਸਾਫ਼ ਰੱਖਣਾ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਆ। ਜਿਹੜੇ ਸੈਕੰਡਰੀ ਡੰਪ ਆ, ਅਸੀਂ ਘਰਾਂ ਦੇ ਵਿੱਚ ਰਿਕਸ਼ੇ ਲਾਏ ਆ ਕਿ ਤਾਂ ਕਿ ਡੋਰ ਟੂ ਡੋਰ ਤੁਹਾਡੇ ਕੋਲੋਂ ਕੂੜੇ ਦੀ ਕਲੈਕਸ਼ਨ ਕਰ ਸਕੀਏ। ਉਹ ਥੋੜ੍ਹ ਬਹੁਤ ਨੋਮੀਨਲ ਚਾਰਜਸ ਤੇ ਉਹ ਘਰਾਂ ਤੋਂ ਕੂੜਾ ਕਲੈਕਟ ਕਰਦੇ ਆ, ਆਪਾਂ ਉਹਨਾਂ ਨੂੰ ਦਈਏ, ਬਜਾਏ ਕਿ ਆਪਾਂ ਜਾ ਕੇ ਦੂਜੀ ਜਗ੍ਹਾ ਜਿੱਥੇ ਲੋਕ ਅ, ਆਪ ਜਿਹੜਾ ਕੂੜਾ ਸਿੱਟਦੇ ਆ। ਉਹਦੇ ਕਰਕੇ ਵੀ ਸਾਨੂੰ ਇੱਕ ਮੁਸ਼ਕਲ ਆਉਂਦੀ ਆ ਵੀ ਸੈਕੰਡਰੀ ਡੰਪ ਲੋਕਾਂ ਦੇ ਸਹਿਯੋਗ ਨਾਲ ਹੀ ਸਫਾਈ ਹੋ ਸਕਦੀ ਆ। ਕਮੇਟੀ ਜਾਂ ਸਾਡੇ ਮੁਲਾਜ਼ਮ ਆਪਣੇ ਪੱਧਰ ਤੇ ਜੇ ਅਸੀਂ ਕਹੀਏ ਸਕਸ਼ਮ ਆ, ਐਦਾਂ ਤਾਂ ਕਿਤੇ ਵੀ ਨਹੀਂ ਹੋ ਸਕਦਾ। ਇਸ ਕਰਕੇ ਲੋਕਾਂ ਨੂੰ ਮੇਰੀ ਪੁਰਜ਼ੋਰ ਅਪੀਲ ਹੈ ਕਿ ਆਪਾਂ ਘਰਾਂ ਦੇ ਵਿੱਚ ਕੌਂਸਲ ਦਾ ਸਾਥ ਦਈਏ, ਜਿੱਥੇ ਕਿ ਰਿਕਸ਼ੇ ਆਉਂਦੇ ਆ ਆਪਾਂ ਉਹਨਾਂ ਨੂੰ ਹੀ ਕੂੜਾ ਦਈਏ, ਜ- ਨਾ ਕਿ ਆਪਾਂ ਕਿਤੇ ਢੇਰ ਤੇ ਲਿਜਾ ਕੇ ਸਿੱਟੀਏ। ਜੇ ਸਿੱਟਣਾ ਵੀ ਆ ਕੋਈ ਢੇਰ ਦੇ ਉੱਤੇ, ਕੋਈ ਸਾਡੀ ਕੋਈ ਪ੍ਰੋਬਲਮ ਹੈਗੀ ਵੀ ਆ, ਤਾਂ ਇੱਕ ਜਗ੍ਹਾ ਢੇਰ ਲਾਈਏ। ਆਪਾਂ ਤਾਂ ਸਾਰਾ ਏਰੀਆ ਖਿਲਾਰ ਕੇ ਬਹਿ ਜਾਂਦੇ ਆ, ਉਹਨੂੰ ਫਿਰ ਇਕੱਠਾ ਕਰਨਾ ਔਖਾ ਹੋ ਜਾਂਦਾ।
ਬੜਾ ਆਖਰੀ ਸਵਾਲ ਹੈ, ਲੋਕ ਜਿਹੜੇ ਲੰਬੇ ਸਮੇਂ ਤੋਂ ਮੰਗ ਕਰਦੇ ਕਿ ਸਾਨੂੰ ਜਿਹੜਾ ਇਸ ਜਗ੍ਹਾ ਤੇ ਪਾਰਕ ਦੀ ਸ਼ੁਰੂਆਤ ਕੀਤੀ ਜਾਵੇ, ਤੁਸੀਂ ਇਸ ਜਿਹੜੀ ਮੁਹਿੰਮ ਦੀ ਸ਼ੁਰੂਆਤ ਕਰ ਰਹੇ ਹੋ, ਘਾਹ ਵੀ ਲਾ ਰਹੇ ਹੋ, ਬੂਟੇ ਵੀ ਲਾ ਰਹੇ ਹੋ, ਕੀ ਪਾਰਕ ਦਾ ਆਨੰਦ ਮਾਣਨ ਦਾ ਜਿਹੜਾ ਲੋਕਾਂ ਨੂੰ ਸੁਭਾਗ ਪ੍ਰਾਪਤ ਹੋਏਗਾ?
ਮੈਨੂੰ ਤਾਂ ਲੱਗਦਾ ਜੀ ਵੀ ਇਹ ਹੋਣਾ ਚਾਹੀਦਾ, ਕਿਉਂਕਿ ਆਪਾਂ ਇੱਕ ਸ਼ੁਰੂਆਤ ਕਰ ਰਹੇ ਹਾਂ, ਇੱਥੇ ਪਲਾਂਟੇਸ਼ਨ ਸ਼ੁਰੂਆਤ ਕਰਾ ਦੇਣੀ ਆ। ਜਦੋਂ ਪਲਾਂਟੇਸ਼ਨ ਹੋ ਗਈ ਤੇ ਲੋਕ ਸ਼ਹਿਰ ਦੇ ਗਿੱਲਾ ਕੂੜਾ ਸੁੱਕਾ ਅਲੱਗ-ਅਲੱਗ ਕਰਨ ਹੋ- ਵਾ- ਲੱਗ ਪਏ, ਤਾਂ ਆਉਣ ਵਾਲੇ ਸਮੇਂ 'ਚ ਇੱਥੇ ਕੂੜਾ ਨਾ ਆਵੇ ਤਾਂ ਮੇਰੇ ਖਿਆਲ ਟਰੈਕ ਵੀ ਬਹੁਤ ਵਧੀਆ ਬਣ ਸਕਦਾ, ਔਰ ਇਹ ਸਾਨੂੰ ਬਣਾਉਣਾ ਵੀ ਚਾਹੀਦਾ। ਇਦਾਂ ਦੀ ਪ੍ਰਪੋਜ਼ਲ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਦੇ ਵਿੱਚ ਰੱਖ ਲਾਂਗੇ।
ਹਾਂਜੀ ਵਿਕਰ ਸਾਹਿਬ, ਤੁਹਾਡਾ ਇਹ ਵਾਰਡ ਆ, ਇਹਦੇ ਵਿੱਚ ਅਹ, ਕੂੜੇ ਦੇ ਡੰਪ ਦਾ ਜਿਹੜਾ ਸੁਧਾਰ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ ਹਾਂਜੀ ਦੇਖੋ ਜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜੇ ਸਾਡੇ ਆ ਡੰਪ ਦਾ ਸੁਧਾਰ ਹੋ ਜਾਵੇ ਤੇ ਸਾਡੇ ਲੋਕਾਂ ਨੂੰ ਰਾਹਤ ਮਿਲ ਜੂਗੀ ਆ ਕੂੜੇ ਤੋਂ। ਜਿਹੜੀ ਸਾਹ ਦੀ ਬਿਮਾਰੀ ਲੋਕਾਂ ਨੂੰ, ਉਹਨਾਂ ਨੂੰ ਤਾਂ ਜਦੋਂ ਅੱਗ ਲੱਗ ਜਾਂਦੀ ਹੈ, ਲੋਕਾਂ ਦਾ ਤਾਂ ਬਹੁਤ ਹਾਲਤ ਮੰਦਾ ਮੰਦੀ ਹੋ ਜਾਂਦੀ ਹੈ। ਡੇਂਗੂ ਦੀ ਜਾਂ ਸਭ ਤੋਂ ਪਹਿਲਾਂ ਸਾਡੇ ਮੁਹੱਲੇ ਦੇ ਵਿੱਚ ਸ਼ਿਕਾਇਤ ਆਉਂਦੀ ਹੈ, ਕਿਉਂ ਕੋਲ ਡੰਪ ਆ, ਗੰਦ ਆ, ਪੀਲੀਏ ਦੀ ਸ਼ਿਕਾਇਤ ਜ਼ਿਆਦਾ ਹੁੰਦੀ ਹੈ, ਕਿਉਂ ਕੋਲ ਵਾ- ਵਾਟਰ ਸਪਲਾਈ ਦਾ ਦਵਾ ਆ। ਤੇ ਅਸੀਂ ਇਹ ਕਹਿੰਦੇ, ਪਰ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਜ਼ਿੰਮੇਵਾਰੀ ਆਪਣੀ ਚਾਹੀਦੀ ਆ। ਜਦੋਂ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਗਿੱਲਿਆ ਕੂੜਾ ਤਾਂ ਸੁੱਕਾ ਕੂੜਾ ਇੱਕ ਅਲੱਗ-ਅਲੱਗ ਡੱਬੇ ਦਿੱਤੇ ਸੀ ਉਹਨਾਂ ਨੇ ਘਰਾਂ ਦੇ ਵਿੱਚ, ਉਹਨਾਂ ਨੇ ਪਾਏ ਨਹੀਂ। ਲੋਕ ਵੀ ਜ਼ਿੰਮੇਵਾਰੀ ਨੂੰ ਨਹੀਂ ਸਮਝਦੇ। ਜੇ ਜ਼ਿੰਮੇ- ਲੋਕ ਸਾਡੇ ਨਾਲ ਸਾਥ ਦੇਣ ਤਾਂ ਆਹ ਡੰਪ ਜਿਹੜਾ ਕੁਛ ਵੀ ਨਹੀਂ ਹੈਗਾ, ਜਿੱਦਾਂ ਹੁਣ ਆਹ ਮਿੱਟੀ ਪਾ ਕੇ ਐਨ ਬਣਾਤਾ ਵਧੀਆ, ਇਹ 'ਤੇ ਜਿੱਦਾਂ ਬ- ਫੁੱਲ ਬੂਟੇ ਲੱਗ ਜਾਣੇ ਆ, ਘੁੰਮਣ ਫਿਰਨ ਦਾ ਹੋ ਜਾਣਾ, ਕਿਉਂਕਿ ਜਦੋਂ ਮਸ਼ੀਨ ਜਿਹੜੀ ਹੈਗੀ ਆ, ਉਹਦੇ ਮਸ਼ੀਨ ਦੇ ਨਾਲ ਆ ਜਿਹੜਾ ਗਿੱਲਾ ਕੂੜਾ ਆ ਉਹਨੂੰ ਬਣਾਉਣਗੇ, ਆਪਣਾ ਕਰਨਗੇ ਸਭ ਕੁਛ, ਤੇ ਆਹ ਕੂੜੇ ਦਾ ਜਿਹੜਾ ਸਾਰਾ ਘਟ ਜਾਣਾ। ਇੱਥੇ ਜਿੱਦਾਂ ਮਰਜ਼ੀ ਘੁੰਮਣ, ਸਾਡੇ ਬੱਚਿਆਂ ਨੂੰ ਵੀ ਸਹੂਲਤਾਂ ਮਿਲਣਗੀਆਂ, ਸਾਡੇ ਮੁਹੱਲੇ ਨੂੰ ਵੀ ਰਾਹਤ ਮਿਲ ਜੂਗੀ।
ਤੁਹਾਨੂੰ ਲੱਗਦਾ ਵੀ ਜਿਹੜਾ ਅਹ, ਪਹਿਲੇ ਵੀ ਅੱਗ ਲੱਗਦੀ ਸੀ, ਧੂੰਆਂ ਫੈਲਦਾ ਸੀ, ਉਹਨਾਂ ਸਾਹ ਦੀਆਂ ਬਿਮਾਰੀਆਂ ਫੈਲਦੀਆਂ ਸੀ, ਤੇ ਉਹ ਇਸੇ ਕਾਰਨ ਉਹ ਅਮਰਜੀਤ ਦਾ ਪਿਛਲੇ ਦਿਨਾਂ 'ਚ ਜਿਹੜੇ ਉਹਨੇ ਆਤਮ ਹੱਤਿਆ ਕਰ ਲਈ ਬਿਮਾਰੀਆਂ ਦੇ ਕਾਰਨ, ਉਹ ਠੀਕ ਹੀ ਨਹੀਂ ਹੋ ਸਕਿਆ, ਤੇ ਲੋਕਾਂ ਨੂੰ ਹੁਣ ਰਾਹਤ ਮਿਲੂਗੀ ਲੱਗਦਾ?
ਹਾਂਜੀ, ਹਾਂਜੀ ਹਾਂਜੀ, ਦੇਖੋ ਜੀ, ਜਦੋਂ ਹੁਣ ਆਹ ਮਿੱਟੀ ਪੈ ਗਈ, ਦੇਖੋ ਇਹਦੇ ਤਾਂ ਲੱਗਦਾ ਹੀ ਨਹੀਂ ਵੀ ਇੱਥੇ ਡੰਪ ਹੈਗਾ। ਗਾਹਾਂ ਜਦੋਂ ਮਿੱਟੀ ਪੈ ਜਾਣੀ, ਇੱਥੇ ਕੂੜਾ ਹੀ ਨਹੀਂ ਹੋਣਾ, ਤਾਂ ਫਿਰ ਆਪੇ ਨਹੀਂ ਅੱਗ ਲੱਗਣੀ। ਅੱਗ ਲੱਗੂਗੀ ਤਾਂ ਲੋਕਾਂ ਦੇ ਵਿੱਚ ਦੁਆ ਧੂੰਆਂ ਜਾਊਗਾ ਤਾਂ ਪਰੇ ਪਰੇਸ਼ਾਨੀ ਲੋਕਾਂ ਨੇ ਹੋਣਾ ਹੈ ਨਾ। ਦੇਖੋ, ਸਾਡੇ ਨਾਲ ਲੋਕ ਵੀ ਸਾਥ ਦੇਣ, ਅਸੀਂ ਵੀ ਨਾਲ ਸਾਰੇ ਕਮੇਟੀ ਦੇ ਚੇਅਰਮੈਨ ਸਾਰੇ ਆਪਣੇ ਹੈਗੇ ਆ।
ਜਿੱਦਾਂ ਸਾਨੂੰ ਆ ਡਾਕਟਰ ਸਾਹਿਬ ਨਾਲ ਸਾਨੂੰ ਸਲਾਹ ਦਿੱਤੀ ਆ ਵੀ ਇੱਕ ਇੱਕ ਏਰੀਆ ਅਸੀਂ ਫੜ ਕੇ, ਇੱਕ ਏਰੀਆ ਨੂੰ ਫੜ ਕੇ ਅਸੀਂ ਪਹਿਲਾਂ ਮਾਡਲ ਬਣਾਵਾਂਗੇ। ਉਹ ਤੋਂ ਬਾਅਦ ਉੱਥੇ ਇਕੱਲੇ ਇਕੱਲੇ ਘਰ ਨੂੰ ਇਹ ਮਤਲਬ ਕਿ ਗਜਾਵਾਂਗੇ ਵੀ ਗਿੱਲਾ ਸੁੱਕਾ ਸਾਨੂੰ ਅਲੱਗ-ਅਲੱਗ ਕਰਕੇ ਦਿਓ, ਔਰ ਆਪਣੇ ਮੁਲਾਜ਼ਮਾਂ ਨੂੰ ਥੋੜਾ ਮੋਟੀਵੇਟ ਕਰਾਂਗੇ ਵੀ ਜਿਹੜੀਆਂ ਰੇਹੜੀਆਂ 'ਚ ਵੀ ਤੁਸੀਂ ਲੈ ਕੇ ਆਉਂਦੇ ਕੂੜਾ, ਉਹ ਵੀ ਗਿੱਲਾ ਸੁੱਕਾ ਅਲੱਗ-ਅਲੱਗ ਲੈ ਕੇ ਆਓ। ਤੇ ਇੱਕ ਇੱਕ ਏਰੀਆ ਫਲ ਉਹ ਜਿਹੜੇ ਡਿਵੈਲਪ ਹੋ ਗਿਆ ਸਾਡਾ ਏਰੀਆ, ਫਿਰ ਅਸੀਂ ਦੂਜੇ ਏਰੀਏ 'ਚ ਜਾਵਾਂਗੇ। ਔਰ ਇਹ ਜਿਹੜਾ ਸਾਡਾ ਆਹ ਡੰਪ ਆ, ਇੱਥੇ ਅਸੀਂ ਘਾਹ ਆਪਣੇ ਬੰਦੇ ਮੁਲਾਜ਼ਮ ਮਾਲੀ ਦੋ ਲਾਤੇ ਆ ਦੋ ਚਾਰ, ਅਹ ਸਾਡੇ ਕੋਲ ਪ੍ਰਸ਼ਾਸਨ ਦੇ ਖੜੇ ਆ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਕਹਿ ਦਿੱਤਾ ਵੀ ਸਾਨੂੰ ਦੋ ਚਾਰ ਸਾਨੂੰ ਮਾਲੀ ਹੋਰ ਦੇ ਦੇਣ, ਵੀ ਜਿਹੜਾ ਕਿ ਅਸੀਂ ਇਹ ਛੇਤੀ ਏਰੀਆ ਕਵਰ ਕਰ ਦਈਏ। ਜਿੰਨੀ ਵੀ ਇੱਥੇ ਹਰਿਆਲੀ ਹੋ ਜਾਵੇ ਉਹ ਵਧੀਆ ਅੱਛੀ ਹੈ ਗੱਲ ਜੀ।
ਸ਼ਹਿਰ ਦੇ ਵਿੱਚ ਸੂਰਜ ਜੀ ਕਿੰਨੇ ਕੁ ਪੁਆਇੰਟ ਜਿਹੜੇ ਤੁਸੀਂ ਬਣਾ ਰਹੇ ਆ,
ਇਹ ਜਿਹੜੇ ਹਾਂਜੀ, ਉਹ ਪਹਿਲਾਂ ਅਸੀਂ ਇੱਕ ਐਮਸੀ ਦਾ ਏਰੀਆ ਲਵਾਂਗੇ ਜੀ, ਜਿੰਨਾ ਵੀ ਉਹ ਇੱਕ ਐਮਸੀ ਦੇ ਅੰਡਰ ਏਰੀਆ ਆਉਂਦਾ ਨਾ ਜੀ, ਅਸੀਂ ਉਹ ਏਰੀਆ ਲਵਾਂਗੇ।
ਤੁਸੀਂ ਮਾਡਲ ਬਣਾਉਣੇ ਆ, ਕਿੰਨੇ ਕੁ ਪੁਆਇੰਟ?
ਉਹਦੇ ਵਿੱਚ ਇਕੱਲੇ ਇਕੱਲੇ ਘਰ ਨੂੰ ਆਦਤ ਪਾਵਾਂਗੇ ਵੀ ਇਹਨੂੰ ਸਾਨੂੰ ਗਿੱਲਾ ਸੁੱਕਾ ਕੂੜਾ ਦਿਓ, ਵੀ ਜਿਹੜਾ ਕਿ ਅਸੀਂ ਉਹਦੀ ਖਾਦ ਬਣਾ ਸਕੀਏ ਔਰ ਕਿਹੜਾ ਕੂੜਾ ਆ ਉਹ ਸੈਕੰਡਰੀ ਪੁਆਇੰਟ ਆ ਜਿਹੜੇ ਉਹ ਅਸੀਂ ਖਤਮ ਕਰ ਸਕੀਏ।
ਮਤਲਬ ਉੱਨੀ ਪੁਆਇੰਟ ਦਾ ਤੁਹਾਡੇ ਜਿਹੜੇ
ਉੱਨੀ ਪੁਆਇੰਟ ਪਹਿਲਾਂ ਇੱਕ ਇੱਕ ਪੁਆਇੰਟ ਤੋਂ ਅਸੀਂ ਸ਼ੁਰੂ ਕਰਦੇ ਆ ਜੀ। ਇਹ ਤਕਰੀਬਨ ਅਸੀਂ ਇੱਕ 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 ਵਾਰਡ ਦੇ ਵਿੱਚ ਇੱਕ ਮਹੀਨਾ ਦਾ ਸਾਡਾ ਲੱਗੇਗਾ ਜੀ। ਉਹ ਤੋਂ ਬਾਅਦ ਨੈਕਸਟ ਅਗਲਾ ਮਹੀਨੇ ਤੇ ਦੂਜਾ ਵਾਰਡ ਫੜ ਲਿਆ ਕਰਨਾ। ਇਸੇ ਤਰ੍ਹਾਂ ਥੋੜਾ ਡਿਵੈਲਪ ਕਰਾਂਗੇ। ਇਹ ਨਹੀਂ ਆ ਵੀ ਵੀ ਅਸੀਂ ਇੱਕੋ ਹੀ ਵਾਰਡ 'ਚ ਲੱਗੇ ਆ, ਉਹ ਥੋੜਾ ਬਹੁਤਾ ਕੰਮ ਅਸੀਂ ਬਾਕੀ ਵਾਰਡਾਂ 'ਚ ਵੀ ਕਰਾਂਗੇ ਕਿ ਜਿਹੜਾ ਅਹ, ਵੀ ਜਿਹੜਾ ਸਾਨੂੰ ਉੱਥੇ ਜਦੋਂ ਜਾਣਾ ਵੀ ਉਹ ਇਹ ਵਾਰਡ 'ਚ ਅਸੀਂ ਮਹੀਨਾ ਲਾ ਤਾਂ ਉਹ 'ਚ ਸਾਡੇ ਪੰਦਰਾਂ ਦਿਨ ਲੱਗਣ।
ਇਸ ਮੁਹਿੰਮ ਦੇ ਲਈ ਤੁਸੀਂ ਘਰ ਘਰ ਅ, ਜਾਓਗੇ ਜਾਂ ਕੋਈ ਅਨਾਉਂਸਮੈਂਟ ਦਾ?
ਨਹੀਂ, ਘਰ ਘਰ ਵੀ ਜਾਵਾਂਗੇ। ਜਿਹੜੇ ਸਾਡੇ ਮ- ਅਹ ਰੱਖੇ ਹੋਏ ਆ ਮੋਟੀਵੇਟਰ, ਉਹ ਉਹ ਘਰ ਘਰ ਜਾ ਕੇ ਉਹ ਦੱਸਣਗੇ। ਅੱਗੇ ਵੀ ਇਹ ਅਸੀਂ ਕੰਮ ਚਲਾਇਆ ਸੀਗਾ ਤੇ ਉਹ ਘਰ ਘਰ ਜਾ ਕੇ ਦੱਸਣਗੇ। ਅਸੀਂ ਵੀ ਨਾਲ ਉਹਨਾਂ ਦੇ ਨਾਲ ਜਾਵਾਂਗੇ ਔਰ ਆਪਣੇ ਮੁਲਾਜ਼ਮਾਂ ਨੂੰ ਜਿਹੜਾ ਆ, ਉਹਨਾਂ ਨੂੰ ਵੀ ਇਸ ਇਸ ਗੱਲ ਤੇ ਤਿਆਰ ਕਰਾਂਗੇ ਕਿ ਆਪਾਂ ਗਿੱਲਾ ਸੁੱਕਾ ਕੂੜਾ ਅਲੱਗ ਅਲੱਗ ਹੀ ਲਿਆਉਣਾ, ਜੋ ਮਰਜ਼ੀ ਹੋ ਜਾਏ। ਮੁਲਾਜ਼ਮਾਂ ਨੂੰ ਇਸ ਤਰ੍ਹਾਂ ਉਹਨਾਂ ਨੂੰ ਤਿਆਰ ਕਰਾਂਗੇ।
ਸ਼ਹਿਰ ਵਾਸੀਆਂ ਨੂੰ ਨਮਸਕਾਰ ਹੈ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਆਪਣੇ ਘਰ ਵਿੱਚ, ਜਿੱਦਾਂ ਕਿ ਸਰ ਹੁਣਾਂ ਨੇ ਦੱਸਿਆ, ਕਿ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਆਪਣੇ ਘਰ ਤੋਂ ਹੀ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਦਿਓ, ਤਾਂ ਜੋ ਅਸੀਂ ਅ, ਕੂੜੇ ਨੂੰ ਸਹੀ ਤਰ੍ਹਾਂ ਨਾਲ ਮੈਨੇਜ ਕਰ ਸਕੀਏ ਅਤੇ ਦੁਬਾਰਾ ਡੰਪ 'ਤੇ ਇੰਨੇ ਵੱਡੇ ਢੇਰ ਨਾ ਲੱਗ ਸਕਣ, ਜਿੱਦਾਂ ਕਿ ਹੁਣ ਇੰਨਾ ਵੱਡਾ ਢੇਰ ਲੱਗਿਆ ਸੀ, ਅੱਗ ਲੱਗੀ, ਉਹਦੇ ਕਰਕੇ ਇੰਨੇ ਜਣਿਆਂ ਨੂੰ ਪਰੇਸ਼ਾਨੀ ਹੋਈ। ਅਤੇ ਅੱਗੇ ਤੋਂ ਮੇਰੀ ਲੋਕਾਂ ਅੱਗੇ ਇਹੀ ਰਿਕੁਐਸਟ ਆ ਕਿ ਉਹ ਗਿੱਲਾ ਸੁੱਕਾ ਕੂੜਾ ਘਰ ਤੋਂ ਹੀ ਅਲੱਗ ਕਰਕੇ ਦੇਣ। ਅਤੇ ਅਸੀਂ ਵੀ ਸਾਰੇ ਵਾਰਡਾਂ ਦੇ ਵਿੱਚ ਵਿਜ਼ਿਟ ਸ਼ੁਰੂ ਕਰਨੀ ਜਾ ਰਹੇ ਹਾਂ ਕਿ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਕਿ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਦਿਓ, ਤਾਂ ਜੋ ਦੁਬਾਰਾ ਇਹ ਇਹੋ ਜਿਹੀ ਪਰੇਸ਼ਾਨੀ ਦਾ ਜਿੱਦਾਂ ਹੁਣ ਸਾਹਮਣਾ ਕਰਨਾ ਪਿਆ, ਦੁਬਾਰਾ ਨਾ ਆਪਾਂ ਨੂੰ ਇਸ ਤਰ੍ਹਾਂ ਦੀ ਪਰੇਸ਼ਾਨੀ ਦਾ।
ਤੁਹਾਨੂੰ ਲੱਗਦਾ ਕਿ ਜਿਹੜੇ ਅੱਗੇ ਤੋਂ ਢੇਰ ਨਾ ਲੱਗਣ, ਤੁਸੀਂ ਇਸ ਮੁਹਿੰਮ ਲਈ ਕਾਮਯਾਬ ਹੋਵੋਗੇ?
ਹਾਂਜੀ ਸਰ, ਬਿਲਕੁਲ, ਸਾਡੀ ਕੋਸ਼ਿਸ਼ ਪੂਰੀ ਰਹੇਗੀ, ਕਿਉਂਕਿ ਅਸੀਂ ਇਕੱਲੇ ਇਕੱਲੇ ਵਾਰਡ ਦੇ ਵਿੱਚ ਜਾਵਾਂਗੇ, ਸਾਰੇ ਲੋਕਾਂ ਨੂੰ ਮੋਟੀਵੇਟ ਕਰਾਂਗੇ। ਸਾਡੇ ਮੋਟੀਵੇਟਰ ਵੀ ਤਿੰਨ ਰੱਖੇ ਹੋਏ ਆ ਜਿਹੜੇ ਡੇਲੀ ਜਾਂਦੇ ਆ, ਡੋਰ ਟੂ ਡੋਰ ਕਲੈਕਸ਼ਨ ਹੁੰਦੀ ਆ, ਅ, ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਲੈ ਕੇ ਆਉਂਦੇ ਆ। ਔਰ ਹੁਣ ਸਾਡੀ ਆਪਣੀ ਵੀ ਪੂਰੀ ਟੀਮ ਦੀ ਕੋਸ਼ਿਸ਼ ਰਹੇਗੀ। ਅਸੀਂ ਅ, ਮਤਲਬ ਡਿਊਟੀ ਲਗਾ ਰਹੇ ਹਾਂ ਹੁਣ ਸਾਰੀਆਂ ਟੀਮਾਂ ਬਣਾ ਕੇ, ਸਾਰੀਆਂ ਵਾਰਡ ਵਾਈਜ਼ ਡੇਲੀ ਸਵੇਰੇ ਜਾਇਆ ਕਰਨਗੀਆਂ ਔਰ ਚੈਕਿੰਗ ਹੋਇਆ ਕਰੇਗੀ। ਸਾਰੇ ਘਰਾਂ ਤੋਂ ਕੋਸ਼ਿਸ਼ ਹੈ ਕਿ ਗਿੱਲਾ ਸੁੱਕਾ ਕੂੜਾ ਅਸੀਂ ਅਲੱਗ-ਅਲੱਗ ਲੈ ਕੇ ਆਈਏ।